ਜੀ ਬੱਚਿਆਂ ਦੀ ਪਹਿਲੀ ਪਸੰਦ ਸੁੱਕੇ ਆਲੂ। ਸੁੱਕੇ ਆਲੂ ਜਿਹਦੇ ਵਿੱਚ ਭੁੰਨਿਆ ਹੋਇਆ ਜੀਰਾ, ਕਾਲੀ ਮਿਰਚ, ਲੂਣ, ਘਰ ਦੀ ਕੁੱਟੀ ਹੋਈ ਲਾਲ ਮਿਰਚ ਅਤੇ ਥੋੜ੍ਹਾ ਜਿਹਾ ਅੰਬਚੂਰ, ਥੋੜ੍ਹਾ ਜਿਹਾ ਘਰ ਦਾ ਬਣਾਇਆ ਹੋਇਆ ਮਸਾਲਾ। ਇਹ ਇੰਨੇ ਕੁ ਖਸਤਾ ਕਰਾਰੇ ਆਲੂ ਬਣ ਜਾਣਗੇ, ਬਹੁਤ ਹੀ ਜ਼ਿਆਦਾ। ਬੱਚੇ ਖਾਂਦੇ ਖੁਸ਼ ਹੋ ਕੇ। ਬੱਚੇ ਕਹਿ ਦਿੰਦੇ ਆ ਇਹ ਬਣਾ ਕੇ ਦਿਓ, ਸਿੰਮੂ ਰੁੱਸ ਜਾਂਦਾ, ਕਹਿੰਦਾ ਵੀ ਮੈਂ ਤਾਂ ਇਹ ਜਿਵੇਂ ਅੱਜ ਕੱਲ੍ਹ ਨਵੇਂ ਆਲੂ ਨੇ, ਬਣਦੇ ਬਹੁਤ ਜ਼ਿਆਦਾ ਟੇਸਟੀ ਆ। ਅਤੇ ਨਾਲ ਬੱਚਿਆਂ ਦਾ ਮਨ ਹੋਵੇ ਤਾਂ ਕਈ ਵਾਰੀ ਮਲਾਈ ਵਗੈਰਾ ਵੀ ਲੈ ਲੈਂਦੇ, ਅਤੇ ਇਹ ਬਹੁਤ ਜ਼ਿਆਦਾ ਖਸਤਾ ਕਰਾਰੇ ਬਣਦੇ ਆ ਅਤੇ ਬੱਚੇ ਇਹਦੇ ਨਾਲ ਪਰੌਂਠੀ ਖਾਣੀ ਪਸੰਦ ਕਰਦੇ ਆ। ਅਤੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਛਿੱਲ ਕੇ, ਧੋ ਕੇ, ਅਤੇ ਹੁਣ ਇਹਨਾਂ ਵਿੱਚ ਪੂਰੇ ਮਸਾਲੇ ਬਣ ਗਏ, ਪੈ ਗਏ ਆ। ਇਹ ਆਲੂ ਬਹੁਤ ਹੀ ਜ਼ਿਆਦਾ ਸਵਾਦ ਲੱਗਦੇ ਅੱਜ ਕੱਲ੍ਹ। ਤੇ ਲਓ ਜੀ, ਦੇਖੋ ਆਲੂਆਂ ਦੀ ਲੁੱਕ, ਆਲੂ ਬਣੇ ਨੇ ਬਹੁਤ ਵਧੀਆ।